ਹਲਕਾ ਅਜਨਾਲਾ ਦੇ ਪਿੰਡ ਛੋਟਾ ਫਤਿਹਵਾਲ ਦੀ ਝੋਨਾ ਲਗਾਉਣ ਗਈ 21 ਸਾਲਾ ਲੜਕੀ ਨਾਲ ਛੁੱਟੀ ਤੇ ਆਏ ਇੱਕ ਫੌਜੀ ਵੱਲੋਂ ਖੇਤਾਂ 'ਚ ਲੱਗੀ ਮੋਟਰ ਵਾਲੇ ਕਮਰੇ ਦੇ ਵਿੱਚ ਜਬਰ ਜਨਾਹ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਲੜਕੀ ਵੱਲੋਂ ਚੀਕਾਂ ਮਾਰਨ ਤੇ ਲੜਕੀ ਦੇ ਪਰਿਵਾਰਕ ਮੈਂਬਰਾਂ ਨੇ ਮੌਕੇ ਤੇ ਪਹੁੰਚ ਕੇ ਫੌਜੀ ਨੂੰ ਕਾਬੂ ਕੀਤਾ। ਇਸ ਸਮੇਂ ਹੱਥੋਂ ਪਾਈ ਕਰਦੇ ਹੋਏ ਫੌਜੀ ਮੌਕੇ ਤੋਂ ਫਰਾਰ ਹੋ ਗਿਆ, ਜਿਸ ਤੋਂ ਬਾਅਦ ਪਰਿਵਾਰ ਨੇ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ, ਪਰ ਹੁਣ ਪਰਿਵਾਰ ਇਨਸਾਫ ਦੇ ਲਈ ਦਰ-ਦਰ ਦੀਆਂ ਠੋਕਰਾਂ ਖਾ ਰਿਹਾ ਹੈ। ਇਸ ਮੌਕੇ ਪੀੜਤ ਲੜਕੀ ਨੇ ਕਿਹਾ ਹੈ ਕਿ ਉਹ ਦੁਪਹਿਰ ਦੇ ਸਮੇਂ ਖੇਤਾਂ 'ਚ ਝੋਨਾ ਲਗਾਉਣ ਉਪਰੰਤ ਰੋਟੀ ਖਾ ਰਹੀ ਸੀ ਤਾਂ ਅਚਾਨਕ ਇਸ ਫੌਜੀ ਅਤੇ ਉਸ ਦੇ ਚਾਚੇ ਵੱਲੋਂ ਉਸ ਨੂੰ ਜ਼ਬਰਦਸਤੀ ਕਮਰੇ ਦੇ ਵਿੱਚ ਲਿਜਾ ਕੇ ਜਬਰ ਜਨਾਹ ਕੀਤਾ ਗਿਆ। ਰੌਲਾ ਪਾਉਣ ਤੇ ਪਰਿਵਾਰਕ ਮੈਂਬਰਾਂ ਨੇ ਪਹੁੰਚ ਕੇ ਉਸ ਨੂੰ ਇਹਨਾਂ ਦੇ ਕੋਲੋਂ ਛੁਡਵਾਇਆ, ਪਰ ਇਹ ਦੋਨੋਂ ਮੌਕੇ ਤੋਂ ਫਰਾਰ ਹੋ ਗਏ। ਲੜਕੀ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਸਾਡੀ ਲੜਕੀ ਦੇ ਨਾਲ ਬਹੁਤ ਗਲਤ ਹੋਇਆ ਹੈ ਅਤੇ ਦੋਸ਼ੀਆਂ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ। ਦੂਸਰੇ ਪਾਸੇ ਵੂਮਨ ਸੈੱਲ ਦੇ ਜਾਂਚ ਅਧਿਕਾਰੀ ਨੇ ਕਿਹਾ ਹੈ ਕਿ ਜਿਹੜੇ ਵੀ ਦੋਸ਼ੀ ਨੇ, ਉਹਨਾਂ ਤੇ ਬਣਦੀ ਕਾਰਵਾਈ ਹਰ ਹਾਲਤ ਕੀਤੀ ਜਾਵੇਗੀ। ਇਸ ਸੰਬੰਧ ਵਿੱਚ ਪੀੜਤ ਲੜਕੀ, ਪੀੜਤ ਲੜਕੀ ਦੇ ਭਰਾ ਅਤੇ ਪੁਲਿਸ ਜਾਂਚ ਅਧਿਕਾਰੀ ਦੇ ਬਿਆਨ ਵੀ ਸਾਹਮਣੇ ਆਏ ਨੇ। ਕੀ ਕੁਝ ਕਿਹਾ ਗਿਆ ਹੈ, ਤੁਹਾਡੇ ਨਾਲ ਵੀ।
ਗੱਲ ਇਹ ਹੋਈ ਆ ਵੀ ਅਸੀਂ ਝੋਨਾ ਲਾਉਣ ਗਏ ਸੀ। ਝੋਨਾ ਲਾਉਂਦੇ ਫਿਰ ਅਸੀਂ ਰੋਟੀ ਖਾਣ ਆਏ। ਰੋਟੀ ਖਾਂਦੇ ਫਿਰ ਇੱਕ ਮੋਟਰਸਾਈਕਲ ਤੇ ਮੈਂ ਦੋ ਵੇਖੇ ਸੀ ਜਿਹੜੇ ਆਂਦੇ ਸੀ। ਪਹਿਲਾਂ ਇੱਕ ਆਂਦਾ ਸੀ, ਉਹ ਬਾਅਦ ਵਿੱਚ ਆਇਆ। ਪਹਿਲਾਂ ਜਿਹੜਾ ਆਇਆ ਸੀ ਉਹ ਗਗਨਦੀਪ ਸੀ। ਉਹਨੇ ਮੇਰੇ ਨਾਲ ਰੋਟੀ ਖਾਂਦੇ ਉਹਨੇ ਜ਼ਬਰਦਸਤੀ ਕੀਤੀ ਤੇ ਜਿਹੜਾ ਉਹਦਾ ਚਾਚਾ ਸੀ, ਉਹਨੇ ਮੈਨੂੰ ਮਾਰਨ ਦੀ ਧਮਕੀ ਦਿੱਤੀ, ਜਾਨੋਂ ਮਾਰਨ ਦੀ। ਉਹਨੇ ਫਿਰ ਮਾਰਨ ਦੀ ਧਮਕੀ ਦੇ ਕਾਰਨ ਮੈਂ ਫਿਰ ਉਹ ਗਗਨਦੀਪ ਨੇ ਮੇਰੇ ਨਾਲ ਜ਼ਬਰਦਸਤੀ ਕੀਤੀ। ਉਹ ਫਿਰ ਇੰਨੀ ਗੱਲ ਕਰਕੇ ਫਿਰ ਉਹ ਜ਼ਬਰਦਸਤੀ ਕਰਕੇ ਚਲੋ ਉਹ ਕਰਦਾ ਰਿਹਾ। ਫਿਰ ਮੈਂ ਇੰਨੀ ਆਵਾਜ਼ ਉੱਚੀ ਆਵਾਜ਼ਾਂ ਮੈਂ ਕੱਢੀਆਂ, ਇੰਨੀ ਉੱਚੀ ਬੋਲੀ, ਫਿਰ ਮੇਰਾ ਪਰਿਵਾਰ ਚਾਚਾ ਜੀ ਹੋਣੀ ਲੱਗ ਆਏ। ਉਹਨਾਂ ਨੇ ਫਿਰ ਮੈਨੂੰ, ਉਹਨਾਂ ਨੇ ਵੇਖਿਆ, ਉਹਨਾਂ ਨੇ ਬਚਾਇਆ। ਉਹ ਫਿਰ ਉਹਨਾਂ ਦੇ ਹੱਥ ਵਿੱਚ ਗਗਨਦੀਪ ਆ ਗਿਆ ਸੀ। ਗਗਨਦੀਪ ਫਿਰ ਛੁੱਟ ਕੇ ਭੱਜ ਗਿਆ ਸੀ।
ਹੁਣ ਕੀ ਮੰਗ ਕਰਦੇ ਹੋ?
ਹੁਣ ਅਸੀਂ ਵੀ ਉਹਦੇ 'ਚ ਪਰਚਾ ਕਰਨਾ ਚਾਹੁੰਦੇ ਆ।
ਉਹਨਾਂ ਨੇ ਤੁਹਾਡੇ ਨਾਲ ਕੋਈ ਜ਼ਬਰ ਜਨਾਹ ਕੀਤਾ?
ਹਾਂਜੀ, ਹਾਂਜੀ, ਕੀਤਾ ਸਰ।
ਕੀ ਮੰਗ ਕੀ ਕਰਦੇ ਹੋ? ਇਨਸਾਫ ਦੀ ਮੰਗ ਕਰ?
ਮੰਗ ਇਨਸਾਫ ਦੀ, ਪਰਚਾ ਕਰਾਉਣਾ ਚਾਹੁੰਦੇ ਆ।
ਕੀ ਨਾਂ ਹੈ ਆਪਣਾ ਤੇ ਕਿਹੜਾ ਪਿੰਡ ਹੈ?
ਭਾਜੀ, ਮੇਰਾ ਨਾਮ ਸੋਨਾ ਸਿੰਘ ਹੈ, ਪਿੰਡ ਛੋਟਾ ਫੱਤੇ ਵਾਲਿਆ।
ਕੀ ਮਾਮਲਾ ਹੋਇਆ ਸਰ?
ਮਾਮਲਾ ਇਹ ਸੀ ਕਿ ਕੁੜੀ ਦੀਆਂ ਆਵਾਜ਼ਾਂ ਸੁਣੀਆਂ, ਅਸੀਂ ਲਾਗੇ ਕੰਮ ਕਰ ਰਹੇ ਸੀ ਤੇ ਸਾਨੂੰ ਸ਼ੱਕ ਹੋਇਆ ਕਿ ਇੱਥੇ ਕੋਈ ਹੋ ਰਿਹਾ ਵਾ।
ਕਾਹਦਾ ਕੰਮ ਕਰ ਰਹੇ ਸੀ?
ਅਸੀਂ ਝੋਨਾ ਲਾ ਰਹੇ ਸੀ ਜੀ।
ਕਿਹੜੇ ਪਿੰਡ ਜੀ?
ਪਿੰਡ ਚੱਕ ਡੋਗਰਾਂ ਜੀ।
ਅੱਛਾ ਜੀ, ਕੀ ਹੋਇਆ, ਕੀ ਗੱਲ ਹੋਈ ਫਿਰ? ਸਾਰੀ ਪੂਰੀ ਗੱਲ ਕਲੀਅਰ ਦੱਸੋ।
ਤੇ ਸਰ, ਅਸੀਂ ਫਿਰ ਕੁੜੀ ਦੀਆਂ ਆਵਾਜ਼ਾਂ ਸੁਣੀਆਂ ਤੇ ਸਰ, ਅਸੀਂ ਦੌੜ ਕੇ ਆਏ ਤੇ ਇੱਕ ਬੰਦਾ ਸਾਨੂੰ ਵੇਖ ਕੇ ਉੱਥੋਂ ਭੱਜ ਗਿਆ, ਮੁੰਡੇ ਦਾ ਚਾਚਾ ਕੁਲਵਿੰਦਰ ਸਿੰਘ ਸਾਨੂੰ ਦਰਬਾਰਾ ਸਿੰਘ। ਤੇ ਸਰ, ਅਸੀਂ ਗਗਨਦੀਪ ਸਿੰਘ ਨੂੰ ਉੱਥੋਂ ਫੜ ਲਿਆ। ਮੌਕੇ ਤੇ ਹਵੜਾ ਦੁਗੜੀ ਦੇ ਵਿੱਚ ਗਗਨਦੀਪ ਸਿੰਘ ਵੀ ਛੁੱਟ ਕੇ ਭੱਜ ਗਿਆ। ਬਕਾਇਦਾ ਉਹਦੀਆਂ ਚੱਪਲਾਂ, ਮੋਟਰਸਾਈਕਲ ਉੱਥੇ ਹੀ ਸਰ ਸੁੱਟ ਕੇ ਤੇ ਭੱਜ ਗਿਆ ਜੀ। ਤੇ ਸਾਨੂੰ ਸਰ ਇਨਸਾਫ ਮਿਲਣਾ ਚਾਹੀਦਾ ਵਾ। ਮੌਕੇ ਦੇ ਵਿੱਚ ਸਾਡੇ ਤੋਂ ਛੁੱਟ ਕੇ ਭੱਜ ਗਏ ਆ।
ਉਹਦੇ ਲਈ ਦਰਖਾਸਤ ਦਿੱਤੀ ਕੋਈ?
ਸਰ, ਅਸੀਂ ਦਰਖਾਸਤਾਂ ਦਿੱਤੀਆਂ, ਬਹੁਤ ਕੁਝ ਹੋਇਆ, ਸਾਡੀ ਗੱਲ ਨਹੀਂ ਸੁਣੀ ਗਈ ਕਿਤੇ।
ਹਾਂਜੀ।
ਕੋਈ ਜਬਰ ਜਨਾਹ ਵੀ ਕੀਤਾ ਕੁੜੀ ਨਾਲ ਕਿ?
ਹਾਂਜੀ, ਕੁੜੀ ਨੇ ਬਹੁਤ ਚੀਕਾਂ ਮਾਰੀ, ਅਸੀਂ ਜਾ ਕੇ ਵੇਖਿਆ, ਫਿਰ ਅਸੀਂ ਕੱਪੜੇ ਪਵਾਏ, ਸਾਰਾ ਕੁਝ ਕੀਤਾ ਤੇ ਆਪਾਂ ਗਗਨਦੀਪ ਸਿੰਘ ਨੂੰ ਫੜ ਲਿਆ। ਔਰ ਉਹ ਫੌਜੀ ਸੀ, ਉਹ ਜਾਣਦਾ ਹੀ ਸਾਰਾ ਕੁਝ, ਉਹ ਸਾਡੇ ਨਾਲ ਝਕਾਨੀ ਮਾਰ ਕੇ ਨਿਕਲ ਗਿਆ।
ਉਹਦੇ ਕੱਪੜੇ ਵੀ ਲੈ ਗਏ ਤੁਸੀਂ?
ਹਾਂਜੀ, ਉਹਦੀਆਂ ਚੱਪਲਾਂ, ਮੋਟਰਸਾਈਕਲ ਉੱਥੇ, ਉਹਦੀ ਟੀ-ਸ਼ਰਟ ਪਾੜੀ ਉੱਥੇ ਰਹਿ ਗਈ।
ਹੁਣ ਕੀ ਮੰਗ ਕਰਦੇ ਹੋ?
ਹੁਣ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ, ਸਾਡੀ ਗੁੱਡੀ ਨਾਲ ਧੱਕਾ ਹੋਇਆ ਵਾ। ਹਾਂਜੀ।
ਜੇ ਇਨਸਾਫ ਨਹੀਂ ਮਿਲਦਾ ਤਾਂ ਫਿਰ ਕੀ ਕਰ ਰਹੇ ਹੋ?
ਅਸੀਂ ਇੱਥੇ ਧਰਨਾ ਲਾ ਕੇ ਬਹਿ ਜਾਵਾਂਗੇ, ਸਾਨੂੰ ਨਹੀਂ ਇਨਸਾਫ ਮਿਲਦਾ ਤੇ। ਸਾਨੂੰ 15 ਦਿਨ ਹੋ ਗਏ ਸਰ, ਧੱਕੇ ਖਾਂਦੇ ਫਿਰਦੇ ਆ। ਸਾਨੂੰ ਸਰ ਇਨਸਾਫ ਮਿਲਣਾ ਚਾਹੀਦਾ।
ਸਾਡੀ ਸੁਣਾਈ ਨਹੀਂ ਹੋਈ ਨਾ।
ਦੇਸ਼ ਕੌਰ ਦਾ ਮਾਮਲਾ ਆਇਆ ਤੁਹਾਡੇ ਕੋਲ ਛੋਟੇ ਫੱਤੇਵਾਲ ਦਾ, ਕੁੜੀ ਨਾਲ ਜਬਰ ਜਨਾਹ ਕਰਨ ਦਾ, ਕੀ ਮਾਮਲਾ ਸਰ?
ਉਹ ਸਾਡੇ ਦਰਖਾਸਤ ਮਿਲੀ ਆ, ਬਹੁਤ ਸਾਡੇ ਸੈੱਲ ਜਿਹੜੇ ਆ ਉਹ ਸਾਡੇ ਉਹਦੇ ਕਰਦੇ ਆ, ਜੋ ਘਰ ਵੀ ਅਮਲ 'ਚ ਲਿਆਂਦੀ ਜਾਊਗੀ।
ਉਹ ਹੋਈ ਬਿਆਨ ਦਰਜ ਜੀ ਕੁੜੀ ਦੇ ਤੁਹਾਨੂੰ?
ਤੇ ਅਸੀਂ ਤੱਕ ਨਹੀਂ ਆਈ, ਜਦੋਂ ਵੀ ਹੋਇਆ ਕਾਰਵਾਈ ਕਰ ਕੀਤੀ ਜਾਊਗੀ।
ਫੜ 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 ਫੜ।